ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੜਿੰਗ ਤੋਂ ਬਾਈ ਗੋਪੀ ਦੇ ਘਰੋਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਦੋਸਤੋ। ਵਹਿੜਾਂ ਸਾਫ ਸੁਥਰੀਆਂ, ਰੇਟ ਬਿਲਕੁਲ ਜਾਇਜ਼ ਆ ਦੋਸਤੋ। ਦੋਵੇਂ ਤਾਜ਼ੀਆਂ ਸੂਈਆਂ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਗੋਪੀ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ ਬਾਈ ਗੋਪੀ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਬਾਹਠ ਅੱਠ ਸੰਤਾਲੀ ਚੁਰਾਸੀ ਤਿੰਨ ਸਤਾਰਾਂ ਜੀ।
ਠੀਕ ਆ। ਅੱਜ ਦੋ ਨਾਲ ਕੀ ਆ ਬਾਈ?
ਹਾਂਜੀ ਹਾਂਜੀ, ਨਾਲ ਸੀਗੇ ਚਾਰ ਜੀ, ਕੱਲ੍ਹ ਦੋ ਸਵੇਰ ਹੋ ਗਏ ਜੀ।
ਠੀਕ ਆ, ਦੋ ਸੇਲ ਹੋ ਗਏ ਕੱਲ।
ਹਾਂਜੀ
ਠੀਕ ਆ। ਤੇ ਇਹ ਬਲੈਕ ਰੰਗ ਦੇ ਵਿੱਚ ਬਾਈ ਜਿਹੜੀ ਜਰਸੀ ਕ੍ਰਾਸ ਆ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਹਾਂਜੀ, ਕੋ ਇਹ ਕਾਫੀ ਕਲਰ ਦੀ ਆ ਗਈ।
ਠੀਕ ਆ।
ਹਾਂਜੀ ਹਾਂਜੀ, ਇਹ ਦੂਜਾ ਸੂਆ ਜੀ, ਦੰਦਾਂ ਚਾਰ ਦੰਦ ਹੀ ਆ ਜੀ।
ਦੰਦੋਂ ਚਾਰ ਦੰਦ ਆ।
ਹਾਂਜੀ ਹਾਂਜੀ।
ਠੀਕ ਆ। ਕਦੋਂ ਸੂਈ ਆ ਬਾਈ?
ਇਹਨੂੰ ਛੇਵਾਂ ਦਿਨ ਆ ਜੀ, ਨਾੜੂਆਂ ਨਾਲ ਬੱਚੇ ਦੀ।
ਠੀਕ ਆ, ਛੇਵਾਂ ਦਿਨ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਕੁ ਬੋਲਾ ਬਈ ਇਸ ਵਾਰ?
ਇਸ ਟਾਈਮ ਚੌਦਾਂ ਕਿਲੋ ਹੋਊਗਾ ਜੀ।
ਚੌਦਾਂ ਕਿਲੋ ਚਵਾ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ। ਪੀਕ ਲੈਵਲ ਕਿੰਨਾ ਕਰ ਜੂਗੀ?
ਵੀਹ ਕਿਲੋ ਕਰ ਦਿਆਂਗੇ ਆਪਾਂ, ਚਾਰ ਦਿਨ ਖੜ ਗਈ ਦਾ ਜੀ।
ਠੀਕ ਆ, ਵੀਹ ਕਿਲੋ ਕਰ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ। ਦੂਜਾ ਸੂਆ ਸੂਈ ਹੈ ਨਾ।
ਹਾਂਜੀ ਹਾਂਜੀ।
ਬੱਚਾ ਬੱਚਾ ਲਓ ਵੀ, ਬੱਚੇ ਨੂੰ ਜਨਮ ਦਿੱਤਾ।
ਬੱਚਾ ਜੀ ਮਗਰ ਤਾਂ
ਤੇ ਕੱਦ ਕਾਠ ਦੀ ਗੱਲ ਕਰੀਏ ਨਾ, ਸੋਹਣੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ। ਥਣ ਹਵਾਨੇ ਨੂੰ ਤੁਹਾਨੂੰ ਜੱਜਮੈਂਟ ਕਰਾਉਣੇ ਆ, ਬਹੁਤ ਸਾਫ ਸੁਥਰੀ ਆ। ਹਵਾਨੇ ਦੀ ਜੱਜਮੈਂਟ ਕਰਾਉਣੇ ਆ ਤੁਹਾਨੂੰ। ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ। ਤੇ ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਮਿਲਕ ਵੀ ਇਹਨਾਂ ਦੀ ਨਿਗਾਹ ਮਾਰ ਸਕਦੇ ਆ। ਬਿਲਕੁਲ ਸਾਫ ਸੁਥਰੀ ਤੇ ਹਵਾਨਾ ਪੂਰਾ ਫਿਟਿੰਗ ਵਾਲਾ, ਚੈੱਕ ਕਰ ਸਕਦੇ ਆ। ਜੇ ਟਾਈਮ ਦੀ ਗੱਲ ਕਰੀਏ ਤਾਂ ਟਾਈਮ ਸਾਢੇ ਤਿੰਨ ਦਾ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਦੇਖ ਸਕਦੇ ਆ, ਬਹੁਤ ਸੋਹਣਾ ਥਣ ਆ ਤੇ ਨਾੜਾਂ ਵੀ ਹਵਾਨੇ ਦੇ ਉੱਤੇ ਚੈੱਕ ਕਰ ਸਕਦੇ ਆ। ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਆ ਤੇ ਫੇਸ ਚੈੱਕ ਕਰ ਲਓ। ਥੋੜਾ ਜਿਹਾ ਕ੍ਰੋਸ ਅੰਗ ਜ਼ਰੂਰ ਆ ਦੋਸਤੋ, ਪੰਜਾਬ ਵਾਲੀ ਜਰਸੀ ਕਹਿ ਲਓ ਤੇ ਭਾਵੇਂ ਦੀ ਜਰਸੀ ਕ੍ਰੋਸ ਕਹਿ ਲਓ। ਲੈ ਬਈ, ਇਹਨੂੰ ਖੋਲ ਕੇ ਨਾ ਇੱਕ ਵਾਰੀ ਗੋਪੀ ਗੇੜਾ ਕਢਵਾ ਦੀ। ਸਾਢੇ ਤਿੰਨ ਦੇ ਲਗਭਗ ਟਾਈਮ ਆ, ਉਸ ਢੰਗ ਨਾਲ ਦੀ ਹਵਾਨੇ ਦੀ ਜੱਜਮੈਂਟ ਕਰਿਓ ਜੀ। ਦੂਜਾ ਸੂਆ ਸੂਈ ਆ ਤੇ ਬਾਈ ਇਹਦਾ ਦੋ ਚਾਰ ਦਿਨ ਆਪਣੇ ਕੋਲੇ ਰਹਿ ਗਈ ਤਾਂ ਆਪਾਂ ਵੀਹ ਕਿਲੋ ਦੁੱਧ ਇਹਦੇ ਥੱਲੋਂ ਚਵਾ ਦਿਆਂਗੇ। ਹੁਣ ਚੌਦਾਂ ਕਿਲੋ ਤਿਆਰ ਆ। ਹਵਾਨੇ ਨੇ ਨਿਗਾਹ।
ਮੇਲ ਤਾਂ ਬਈ ਸੁਥਰੀ ਵਾਲੀ ਥੱਲੋਂ ਥਣ ਲੈਵਾ ਕੱਲਾ ਕੱਲਾ ਥਣ ਪਿਆ ਜੀ।
ਸਹੀ ਗੱਲ ਆ, ਕੱਲਾ ਕੱਲਾ ਥਣ ਆ ਵਾਕਈ ਤੇ ਹੱਥੀ ਚਵਾਈ ਵਾਲਾ ਕੋਈ ਦੋਸਤੋ ਇਹ ਨਹੀਂ ਗੱਲ।
ਚੁਆਈ ਵੀ ਇੱਕ ਨੰਬਰ ਆ ਜੀ, ਨਾ ਭੂਰ ਨਾ ਛਿੱਟਾ, ਬਹੁਤ ਵਧੀਆ ਜੀ।
ਠੀਕ ਆ। ਲਓ ਵੀ,
ਲੇਵਾ ਜੀ ਆਰਡਰ ਫਿੱਟ ਫਿੱਟ ਆਈ ਜਮਾਂ ਜੀ।
ਠੀਕ ਆ। ਲਓ ਵੀ, ਵਾਕਈ ਫਿਟਿੰਗ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ।
ਥਣਾਂ ਦਾ ਗੈਪ ਬਹੁਤ ਜ਼ਿਆਦਾ ਹੈ ਜੀ।
ਤੇ ਰੇਟ ਇਹਦਾ ਬਾਈ ਗੋਪੀ ਤੋਂ ਤੁਹਾਨੂੰ ਪੁੱਛਦੇ ਆ। ਵੱਛੇ ਨੂੰ ਜਨਮ ਦਿੱਤਾ।
ਚੌਥਾ ਦਿਨ ਹੋ ਗਿਆ ਬਾਈ ਗੋਪੀਆਂ ਦਾ ਸੂਈ ਨੂੰ। ਤੇ
ਕਰਮ ਵਾਲੀ ਬੱਚਾ ਦੇ ਗਈ ਇਹ, ਬੱਚੇ ਲੈਣ ਵਾਸਤੇ ਬਹੁਤ ਚੰਗਾ। ਨਸਲ ਵੇਖੋ ਜੀ ਬੱਚੇ ਦੀ, ਗਾਂ ਨੂੰ ਬੱਚੇ ਲੈਣ
ਸਹੀ ਗੱਲ ਆ, ਅੱਛਾ ਚੰਗਾ ਸੀਗਾ ਪਰ ਹੈ ਬੱਚਾ। ਤੇ ਬਾਈ ਗੋਪੀ, ਇਹਦੇ ਰੇਟ ਦੀ ਗੱਲ ਕਰੀਏ ਤਾਂ?
ਬਾਈ ਇਹਦਾ ਆਪਾਂ ਨਾ ਕੋਈ ਪਝੱਤਰ ਨਾ ਕੋਈ ਸੱਤਰ, ਜਾਇਜ਼ ਰੇਟ ਪੈਂਹਠ ਹਜ਼ਾਰ ਹੋਊਗਾ ਜੀ, ਉਹ 'ਚ ਮਾਨਤਾਨ ਕਰਦੇ ਜੀ।
ਠੀਕ, ਪੈਂਹਠ ਹਜ਼ਾਰ। ਠੀਕ ਆ। ਲਓ ਵੀ, ਪੈਂਹਠ ਹਜ਼ਾਰ ਦੇ ਵਿੱਚੋਂ ਹੀ ਮਾਨਤਾਨ ਹੋ ਜਾਊਗਾ। ਹੁਣ ਦੁੱਧ ਚੌਦਾਂ ਕਿਲੋ ਆ, ਚਾਰ ਦਿਨ ਹੋ ਗਏ ਸੂਈ ਨੂੰ, ਤੇ ਬਾਈ ਗੋਪੀਆਂ ਦਾ ਹੋਰ ਦੋ ਚਾਰ ਦਿਨਾਂ ਨੂੰ ਆਪਾਂ ਵੀਹ ਕਿਲੋ ਚਵਾ ਕੇ ਦੇ ਦਿਆਂਗੇ ਇਹਦੇ ਥੱਲੋਂ। ਤੇ ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ ਇੱਕ ਇਦੋਂ ਵੀ ਹੌਲੇ ਭਾਅ ਦੀ ਹੈ ਬਈ ਜਰਸੀ ਇਹ ਐਚ ਐਫ।
ਅੱਛਾ ਭਾਈ,
ਠੀਕ ਹੈ, ਕਿੰਨਵਾਂ ਸੂਆ ਸੂਈ ਹੈ ਬਈ?
ਇਹ ਪਹਿਲਾ ਸੂਆ ਜੀ, ਇਹ ਕੱਲ ਰਾਤ ਦੀ ਸੂਈ ਹੈ ਜੀ।
ਰਾਤ ਦੀ ਸੂਈ ਹੈ, ਕੱਲ ਦੀ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ ਜਾਵਾਂ ਜੀ।
ਜੇਰ ਜੂਰ ਰਨਿੰਗ ਓਕੇ ਆ ਬਈ? ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਈ ਪਹਿਲੇ ਸੂਏ?
ਇਹ ਬਈ ਦਸ ਦਸ ਕਿਲੋ ਦੇ ਦੂਗੀ। ਜਿਹਨੇ ਮਨ ਚ ਡੰਗਾ ਲਾਉਣਾ ਉਹਦੇ ਵਾਸਤੇ ਮੁੱਲ ਵੀ ਵਾਜਬੀ ਹੈ ਤੇ ਵੈੜ ਗਾਣੂ ਰੁਪਈਆਂ ਵਾਲੇ ਆਈ, ਥੋੜੀ ਸਮੀ ਘੱਟ ਹੈ ਜੀ।
ਠੀਕ ਹੈ, ਠੀਕ ਹੈ, ਸਹੀ ਗੱਲ ਆ, ਸਹੀ ਗੱਲ ਆ।
ਪਹਿਲਾ ਕਰਕੇ ਦੂਜੇ ਸੂਣ ਵਧੀਆ ਬਣ ਜਾਊ।
ਠੀਕ ਹੈ। ਊਂ ਠੰਡੀ ਸੀਲ ਆ?
ਠੰਡੀ ਠੰਡੀ, ਨਿਆਣਾ ਪਾ ਕੇ ਮਰਜ਼ੀ ਚੋਲੋ ਜੀ, ਕੋਈ ਔਲ ਔਲ ਕੁਛ ਨਹੀਂ ਮੰਨੀ ਇਹਨੇ ਜੀ।
ਠੀਕ, ਠੀਕ ਆ।
ਹਾਂਜੀ ਹਾਂ, ਮਗਰ ਟੀਕਾ ਤਾਂ ਬਹੁਤ ਚੰਗਾ ਭਰਾਇਆ ਸੀਗਾ ਜੀ।
ਬੱਚਾ ਬੱਚਾ ਹਨਾ?
ਵੇਖੋ ਬੱਚੇ ਦੀ ਬੂਥੀ ਬੱਚੀ ਹੁੰਦੀ ਤਾਂ ਜੀ।
ਠੀਕ। ਲਓ ਜੀ, ਬੱਚਾ ਵਾਕਈ ਦੋਸਤੋ ਇਹਦੇ ਮਗਰ ਵੀ ਚੰਗਾ ਸੀ।
ਹਾਂਜੀ,
ਤੇ ਹਵਾਨੇ ਦੀ ਗੱਲ ਕਰੀਏ ਤਾਂ ਹਵਾਨਾ ਇਹਦਾ ਵੀ ਫਿਟਿੰਗ ਵਾਲਾ ਦੇਖ ਸਕਦੇ ਆ। ਤੇ ਬਾਕੀ ਦੋਸਤੋ ਤੁਹਾਨੂੰ ਦੋਨੇ ਪਾਸਿਆਂ ਤੋਂ ਜੱਜਮੈਂਟ ਕਰਾਉਣੀ ਹੈ। ਦੇਖ ਸਕਦੇ ਆ ਥਣਾਂ ਦਾ ਸਾਈਜ਼।
ਥੋੜੀ ਭਲ ਵਾਦੀ ਆਏ ਤਾਂ ਜੀ, ਥਾਂ ਤਾਂ ਕੱਢ ਜੂਗੀ।
ਠੀਕ ਆ। ਇੱਕ ਪਾਸੇ ਇੱਕ ਬਹਿਣੀ ਵਾਲੇ ਪਾਸੇ ਛੋਟੀ ਜਿਹੀ ਛਾਂ ਜੀ ਆ ਨਾ ਬਾਈ ਗੋਪੀ?
ਹਾਂ, ਉਹ ਨਹੀਂ ਚੱਲਦੀ ਵੀਰੇ, ਉਹਦਾ ਕੋਈ ਉਹਦੇ ਛਾਂਗ ਛਾਂਗ ਕੁਛ ਨਹੀਂ।
ਠੀਕ, ਠੀਕ ਆ। ਲਓ ਵੀ, ਇੱਕ ਵਾਰੀ ਨਿਗਾਹ ਤੁਹਾਨੂੰ ਹਵਾਨੇ ਨਹੀਂ ਮਰਾ ਦਿੰਨੇ ਆ। ਸੋਹਣਾ ਹਵਾਨਾ ਫਿਟਿੰਗ ਵਾਲਾ। ਬਾਕੀ ਬਾਈ ਗੋਪੀਆਂ ਦਾ ਨਿਆਣਾ ਪਾ ਕੇ ਸੀਲਸ ਆਊਗਾ, ਜਿਵੇਂ ਮਰਜ਼ੀ ਕੋਈ ਚੋਈ ਜਾਵੇ। ਤੇ ਲੈ ਬਈ ਗੋਪੀ, ਇਹਨੂੰ ਵੀ ਇੱਕ ਵਾਰੀ ਗੇੜਾ ਕਰਵਾ ਦੀ, ਸੋਹਣਾ ਕੱਦ ਕਾਠ ਆ।
ਗਾਂ ਨੂੰ ਸਾਂਭਣ ਵਾਲੀ ਜੀ, ਦੋ ਰੁਪਈਆ ਲਾਉਣ ਵਾਲੀ ਹੈ।
ਸਹੀ ਗੱਲ ਆ। ਜਿਹਨੇ ਵੱਛੀ ਪਾਲਣੀ ਹੈ, ਜੇ ਗੱਲ ਕਰੀਏ ਇੰਨੇ ਦੀ ਵੱਛੀ ਦਿੰਦਾ ਅਗਲਾ ਕਈ ਵਾਰੀ ਕੋਈ ਲੈਣ ਜਾਈਏ ਤਾਂ, ਤੇ ਇਹ ਦੁੱਧ ਵੀ ਦਊਗੀ, ਡੰਗਾ ਵੀ ਲਾਊਗੀ। ਲਓ ਬਈ, ਸੋਹਣੀ ਵਹਿੜ ਆ, ਕੱਦ ਕਾਠ ਨਹੀਂ ਕੋਈ ਛੋਟੀ ਨਹੀਂ।
ਕੱਦ ਬਹੁਤ, ਦੰਦ ਪੱਟਣੇ ਹੋ ਜਾਏ, ਇਹ ਵੀ ਦੰਦਾਂ 'ਚ ਹੀ ਹੋਈ।
ਸਹੀ ਗੱਲ ਆ। ਹੋ ਬਾਕੀ ਹਵਾਨਾ ਫਿਕਸ ਜਿਹਾ ਹੀ ਹੋ ਸਕਦਾ ਵੀ ਦੁੱਧ ਦਾ ਪਤਾ ਨਹੀਂ ਕਿੰਨਾ ਕੁ ਦੇ ਦੇ ਇਹਦਾ।
ਸ਼ਕੀਨ ਆ ਜੀ ਵੈੜ ਗਾਂ ਨੂੰ। ਦਸ ਕਿਲੋ ਤਾਂ ਮੰਨਦੇ ਨਹੀਂ ਪਤਾ, ਬਾਰਾਂ ਕਿਲੋ ਕੱਢਦੇ।
ਹੂੰ ਦਸ ਕਿਲੋ ਦਾ ਅਨੁਮਾਨ ਬਾਈ ਗੋਪੀਆਂ ਦਾ ਦੇ ਹੀ ਦੇਣਾ ਨੇ। ਬੰਨ ਲਾ ਬਾਈ ਗੋਪੀ। ਕੀ ਰੇਟ ਆ ਬਾਈ ਇਹਦਾ ਗੋਪੀ?
ਇਹਦਾ ਜਾਇਜ਼ ਪੈਂਤੀ ਹਜ਼ਾਰ, ਚਾਲੀ, ਪੰਤਾਲੀ, ਕੋਈ ਪੰਜਾਹ, ਪੈਂਤੀ ਹਜ਼ਾਰ ਰੁਪਏ ਮਾਨਤਾਨ ਕਰਾਂਗੇ।
ਠੀਕ, ਠੀਕ ਗੱਲ। ਲਓ ਵੀ, ਪੈਂਤੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜੂ, ਜਿਹੜੇ ਵੀਰ ਦੇ ਪਸੰਦ ਹੋਵੇ। ਤੁਸੀਂ ਚੋ ਕੇ ਲੈ ਜਾਇਓ ਇੱਥੋਂ। ਦਸ ਕਿਲੋ ਪਾਈਏ ਗੋਪੀਆਂ ਦਾ, ਦਸ ਕਿਲੋ ਦੁੱਧ ਇਹਨੇ ਪਾ ਦੇਣਾ, ਹੋਰ ਦੋ ਚਾਰ ਦਿਨਾਂ ਨੂੰ ਚੋ ਕੇ ਲੈ ਜਾ ਸਕਦੇ ਆ। ਹਵਾਨਾ ਮਗਰਲੇ ਪਾਸੋਂ ਵੀ ਚੈੱਕ ਕਰ ਸਕਦੇ ਆ। ਸੋਹਣਾ ਕੱਦ ਕਾਠ ਆ। ਤੇ ਇਹਦਾ ਰੇਟ ਕਾਫੀ ਕਲਰ ਦੇ ਵਿੱਚ ਜਰਸੀ ਦਾ, ਇਹ ਵੀ ਤਾਜੀ ਸੂਈ ਆ, ਪੈਂਹਠ ਹਜ਼ਾਰ, ਮੌਕੇ ਤੇ ਮਾਨਤਾਨ ਇਹ ਚੋਂ ਵੀ ਹੋ ਜਾਊਗਾ। ਨੰਬਰ ਸਕਰੀਨ ਤੇ ਆ। ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ, ਤੇ ਨੰਬਰ ਬਾਈ ਗੋਪੀ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤੇ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।